GK questions, Ammy Virk. ਪਹਿਲਾ ਸਵਾਲ, ਐਮੀ ਵਿਰਕ ਦਾ ਅਸਲੀ ਨਾਮ ਕੀ ਹੈ? ਅਮਰਿੰਦਰਪਾਲ ਸਿੰਘ ਵਿਰਕ, ਅਮਨਦੀਪ ਸਿੰਘ ਵਿਰਕ, ਅੰਮ੍ਰਿਤਪਾਲ ਸਿੰਘ ਵਿਰਕ, ਅਰਸ਼ਦੀਪ ਸਿੰਘ ਵਿਰਕ। ਇਸ ਸਵਾਲ ਦਾ ਸਹੀ ਉੱਤਰ ਹੈ ਅਮਰਿੰਦਰਪਾਲ ਸਿੰਘ ਵਿਰਕ। ਦੂਜਾ ਸਵਾਲ, ਐਮੀ ਵਿਰਕ ਦਾ ਜਨਮ ਪੰਜਾਬ ਦੇ ਕਿਸ ਜ਼ਿਲ੍ਹੇ ਵਿੱਚ ਹੋਇਆ ਸੀ? ਬਠਿੰਡਾ, ਪਟਿਆਲਾ, ਮਾਨਸਾ, ਲੁਧਿਆਣਾ। ਇਸ ਸਵਾਲ ਦਾ ਸਹੀ ਉੱਤਰ ਹੈ ਪਟਿਆਲਾ। ਤੀਜਾ ਸਵਾਲ, ਐਮੀ ਵਿਰਕ ਨੇ ਆਪਣੀ ਪਹਿਲੀ ਫਿਲਮ ਕਿਹੜੀ ਕੀਤੀ ਸੀ? ਨਿੱਕਾ ਜ਼ੈਲਦਾਰ, ਬੰਬੂਕਾਟ, ਅੰਗਰੇਜ਼, ਕਿਸਮਤ। ਇਸ ਸਵਾਲ ਦਾ ਸਹੀ ਉੱਤਰ ਹੈ ਅੰਗਰੇਜ਼। ਚੌਥਾ ਸਵਾਲ, ਐਮੀ ਵਿਰਕ ਦੇ ਕਿਹੜੇ ਗੀਤ ਨੇ ਉਸ ਨੂੰ ਰਾਤੋਂ ਰਾਤ ਸਟਾਰ ਬਣਾ ਦਿੱਤਾ ਸੀ? ਚੰਡੀਗੜ੍ਹ ਦੀਆਂ ਕੁੜੀਆਂ, ਜੱਟ ਦਾ ਪਜਾਮਾ, ਸ਼ਹਿਜ਼ਾਦੀ, ਇੱਕ ਪਲ। ਇਸ ਸਵਾਲ ਦਾ ਸਹੀ ਉੱਤਰ ਹੈ ਜੱਟ ਦਾ ਪਜਾਮਾ। ਪੰਜਵਾਂ ਸਵਾਲ, ਫਿਲਮ ਕਿਸਮਤ ਵਿੱਚ ਐਮੀ ਵਿਰਕ ਦੇ ਨਾਲ ਮੁੱਖ ਅਦਾਕਾਰਾ ਕੌਣ ਸੀ? ਸੋਨਮ ਬਾਜਵਾ, ਨੀਰੂ ਬਾਜਵਾ, ਸਰਗੁਣ ਮਹਿਤਾ, ਨਿਮਰਤ ਖਹਿਰਾ। ਇਸ ਸਵਾਲ ਦਾ ਸਹੀ ਉੱਤਰ ਹੈ ਸਰਗੁਣ ਮਹਿਤਾ। ਛੇਵਾਂ ਸਵਾਲ, ਐਮੀ ਵਿਰਕ ਨੇ ਆਪਣੀ ਪਹਿਲੀ ਬਾਲੀਵੁੱਡ ਹਿੰਦੀ ਫਿਲਮ ਕਿਹੜੀ ਕੀਤੀ? The Pride of India, 83, Good News, Badnaam.
ਇਸ ਸਵਾਲ ਦਾ ਸਹੀ ਉੱਤਰ ਹੈ ਦੀ ਪ੍ਰਾਈਡ ਆਫ ਇੰਡੀਆ। ਸੱਤਵਾਂ ਸਵਾਲ, ਫਿਲਮ ਬੰਬੂਕਾਟ ਲਈ ਐਮੀ ਵਿਰਕ ਨੂੰ ਕਿਹੜਾ ਅਵਾਰਡ ਮਿਲਿਆ ਸੀ? ਬੈਸਟ ਡੈਬਿਊ ਅਦਾਕਾਰ, ਬੈਸਟ ਅਦਾਕਾਰ, ਬੈਸਟ ਗਾਇਕ, ਬੈਸਟ ਸਪੋਰਟਿੰਗ ਅਦਾਕਾਰ। ਇਸ ਸਵਾਲ ਦਾ ਸਹੀ ਉੱਤਰ ਹੈ ਬੈਸਟ ਅਦਾਕਾਰ। ਅੱਠਵਾਂ ਸਵਾਲ, ਐਮੀ ਵਿਰਕ ਦੀ ਆਪਣੀ ਪ੍ਰੋਡਕਸ਼ਨ ਕੰਪਨੀ ਦਾ ਨਾਮ ਕੀ ਹੈ? Virk Films, Villagers Film Studio, Punjab Music Factory, Desi Crew. ਇਸ ਸਵਾਲ ਦਾ ਸਹੀ ਉੱਤਰ ਹੈ ਵਿਲੇਜਰਜ਼ ਫਿਲਮ ਸਟੂਡੀਓ। ਨੌਵਾਂ ਸਵਾਲ, ਐਮੀ ਵਿਰਕ ਨੇ ਕਿਸ ਫਿਲਮ ਵਿੱਚ ਇੱਕ ਮੁੱਕੇਬਾਜ਼ ਦੀ ਭੂਮਿਕਾ ਨਿਭਾਈ ਸੀ? ਹਰਜੀਤਾ, ਮੌੜ, ਪੁਆੜਾ, ਸੌਂਕਣ ਸੌਂਕਣੇ। ਇਸ ਸਵਾਲ ਦਾ ਸਹੀ ਉੱਤਰ ਹੈ ਹਰਜੀਤਾ। 10ਵਾਂ ਸਵਾਲ, ਫਿਲਮ 83 ਵਿੱਚ ਐਮੀ ਵਿਰਕ ਨੇ ਕਿਸ ਕ੍ਰਿਕਟਰ ਦਾ ਕਿਰਦਾਰ ਨਿਭਾਇਆ ਹੈ? ਮਦਨ ਲਾਲ, ਕਪਿਲ ਦੇਵ, ਬਲਵਿੰਦਰ ਸਿੰਘ ਸੰਧੂ, ਰਵੀ ਸ਼ਾਸਤਰੀ। ਇਸ ਸਵਾਲ ਦਾ ਸਹੀ ਉੱਤਰ ਹੈ ਬਲਵਿੰਦਰ ਸਿੰਘ ਸੰਧੂ। ਧੰਨਵਾਦ।